ਰਾਜਪੁਰਾ ਦੇ ਕੇਂਦਰੀ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਮੌਜੂਦ ਹੈ, ਜਿੱਥੇ ਦੱਸ ਦਈਏ ਕਿ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਵਿਵਾਦ ਭਖਦਾ ਜਾ ਰਿਹਾ। ਤੇ ਹੁਣ ਗੱਲ ਕੀਤੀ ਜਾਵੇ ਤਾਂ ਕੇਂਦਰੀ ਗੁਰਦੁਆਰਾ ਸ੍ਰੀ ਸਿੰਘ ਸਭਾ ਦੇ ਪ੍ਰਧਾਨ ਭਾਈ ਅਮਰਿੰਦਰ ਸਿੰਘ ਕੰਗ ਦੇ ਵੱਲੋਂ ਜੋ ਹੈ ਅੱਜ ਅਸਤੀਫੇ ਦੀ ਪੇਸ਼ਕਸ਼ ਕੀਤੀ ਗਈ ਸੀ। ਪਰ ਜੋ ਅਗਰ ਗੱਲ ਕੀਤੀ ਜਾਵੇ ਤਾਂ ਸੰਗਤਾਂ ਦੀ, ਤਾਂ ਸੰਗਤ ਦੇ ਜੋ ਹੈ ਇੱਕ ਵਾਰ ਫਿਰ ਆਪਣਾ ਫਤਵਾ ਦੇ ਦਿੱਤਾ ਤੇ ਸੰਗਤ ਦੇ ਵੱਲੋਂ ਕਿਹਾ ਗਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੋ ਨੇ ਭਾਈ ਅਮਰਿੰਦਰ ਸਿੰਘ ਕੰਗ ਹੀ ਰਹਿਣਗੇ। ਪਰ ਜੇਕਰ ਦੂਜੀ ਤਰਫ ਗੱਲ ਕੀਤੀ ਜਾਵੇ ਤਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੇ ਨਾਲ ਅੱਜ ਉਹਨਾਂ ਦੇ ਵੱਲੋਂ ਨਵੇਂ ਸਰਪ੍ਰਸਤ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਜੋ ਦਮਦਮੀ ਟਕਸਾਲ ਮੁਖੀ ਜੋ ਨੇ ਉਹਦੇ ਜਥੇ ਦੇ ਜਿਹੜੇ ਰਾਜਪੁਰਾ ਦੇ ਮੁਖੀ ਨੇ ਭਾਈ ਬਲਜਿੰਦਰ ਸਿੰਘ ਪਰਵਾਨਾ, ਉਹਨਾਂ ਨੂੰ ਜਿਹੜਾ ਹੈ ਕੇਂਦਰੀ ਗੁਰਦੁਆਰਾ ਸ੍ਰੀ ਸਿੰਘ ਸਭਾ ਦਾ ਨਵਾਂ ਸਰਪ੍ਰਸਤ ਜਿਹੜਾ ਹੈ ਲਗਾਇਆ ਗਿਆ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੇ ਉੱਪਰ ਰਾਜਨੀਤਿਕ ਪ੍ਰੈਸ਼ਰ ਪਾਇਆ ਜਾ ਰਿਹਾ ਤੇ ਰਾਜਨੀਤਿਕ ਦਬਾਅ ਜਿਹੜਾ ਇਸ ਤੇ ਕਿਹਾ ਜਾ ਰਿਹਾ। ਤੇ ਦੂਜੀ ਤਰਫ SGPC ਦੇ ਉੱਪਰ ਵੀ ਜੋ ਨੇ ਬਲਜਿੰਦਰ ਸਿੰਘ ਪਰਵਾਨਾ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਗੁਰਦੁਆਰੇ ਦੇ ਸੁਧਾਰ ਦੇ ਲਈ ਜਿਹੜੇ ਕੰਮ ਕਰਨੇ ਚਾਹੀਦੇ ਆ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਧਾਨਗੀਆਂ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਰੌਲਾ ਭਖਦਾ ਜਾ ਰਿਹਾ, ਪਰ ਉਸ ਤੇ ਅੱਜ ਕਿਤੇ ਨਾ ਕਿਤੇ ਵਿਰਾਮ ਲੱਗਦੀ ਹੋਈ ਰਾਜਪੁਰਾ ਪ੍ਰਸ਼ਾਸਨ ਦੀ ਜੋ ਹੈ ਸਮਝਦਾਰੀ ਨੂੰ ਕਵਾਂਗੇ ਕਿ ਉਸ ਨੂੰ ਦੇਖਦਿਆਂ ਹੋਇਆਂ ਅੱਜ ਜਿਹੜੀ ਹੈ ਜ਼ਰੂਰ ਉਸ ਤੇ ਵਿਰਾਮ ਲੱਗਿਆ, ਜਿਸ ਦੇ ਉੱਪਰ ਜੋ ਨੇ ਹੁਣ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਅਮਰਿੰਦਰ ਸਿੰਘ ਕੰਗ ਹੀ ਬਣੇ ਰਹਿਣਗੇ। ਪਰ ਜਿਸ ਤਰ੍ਹਾਂ ਦਾ ਰੌਲਾ ਜਿਹੜਾ ਸਾਹਮਣੇ ਆਇਆ ਸੀਗਾ, ਉਸ ਰੌਲੇ ਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ ਨਵੇਂ ਪ੍ਰਧਾਨ ਜਿਹੜੇ ਨੇ ਇਹ ਇਸ 'ਤੇ ਲਗਾਏ ਜਾਣਗੇ, ਪਰ ਜੋ ਨੇ ਹੁਣ ਸਾਫ਼ ਹੋ ਚੁੱਕਿਆ ਕਿ ਭਾਈ ਅਮਰਿੰਦਰ ਸਿੰਘ ਕੰਗ ਹੀ ਇਹ ਇੱਥੋਂ ਦੇ ਪ੍ਰਧਾਨ ਬਣੇ ਰਹਿਣਗੇ।
ਸਾਡਾ ਤਾਂ ਫੈਸਲਾ ਇਹੀ ਹੈ ਕਿ ਕੰਗ ਵੀਰ ਜੀ ਹੀ ਰਹਿਣ ਪ੍ਰਧਾਨ, ਜੋ ਇੰਨੇ ਸਾਲਾਂ ਤੋਂ ਨਿਭਾ ਰਹੇ ਨੇ, ਬਹੁਤ ਅੱਛਾ ਨਿਭਾ ਰਹੇ ਨੇ। ਜੋ ਵੀ ਸਾਡੇ ਨਾਲ ਭੈਣਾਂ ਭਾਈਆਂ ਵਾਂਗੂ ਅਸੀਂ ਕੰਮ ਕਰ ਰਹੇ ਹਾਂ ਗੁਰਦੁਆਰੇ, ਜੋ ਵੀ ਸੇਵਾ ਹੁੰਦੀ ਹੈ ਹੱਸ ਕੇ ਅੱਗੇ ਹੋ ਕੇ ਕਰਦੇ ਨੇ।
ਕਿੰਨੀ ਦੇਰ ਤੋਂ, ਕਾਫੀ ਟਾਈਮ ਤੋਂ ਸੇਵਾ ਕਰ ਰਹੇ ਹੈਗੇ ਆ।
20-22 ਸਾਲ ਹੋ ਗਏ, 20-22 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਤੇ ਬਹੁਤ ਅੱਛੀ ਸੇਵਾ ਨਿਭਾਉਂਦੇ ਆ।
ਤੇ ਬੀਬੀ, ਕੀ ਪ੍ਰੋਬਲਮ ਕੀ ਹੈ ਜੀ? ਕਿੱਥੋਂ ਖੜੀ ਹੋਈ ਹੈ ਜੀ?
ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ। ਉਦੋਂ ਅੰਮ੍ਰਿਤਪਾਲ ਆਇਆ ਸੀਗਾ ਤੇ ਉਹ ਕਹਿੰਦੇ ਵੀ ਸਾਨੂੰ ਗੁਰਦੁਆਰੇ 'ਚ ਉਹ ਕਹਿੰਦੇ ਨੇ ਵੀ ਕਬਜ਼ਾ ਕਰਨਾ ਸੀ ਗੁਰਦੁਆਰੇ 'ਚ, ਪ੍ਰਧਾਨ ਅਸੀਂ ਬਣਨਾ, ਉੱਪਰੋਂ ਆਰਡਰ ਆਇਆ। ਤੇ ਬਾਕੀ ਸਾਨੂੰ ਤਾਂ ਕੋਈ ਪਤਾ ਨਹੀਂ, ਸਾਨੂੰ ਤਾਂ ਕੋਈ ਪਤਾ ਨਹੀਂ ਉਸ ਤੋਂ ਬਾਅਦ ਕੀ ਹੋਇਆ।
ਗੁਰਦੁਆਰੇ ਦੇ ਕਬਜ਼ੇ ਹੁੰਦੇ ਹੁੰਦੇ ਜੀ।
ਅਸੀਂ ਤਾਂ ਆਪ ਹੈਰਾਨ ਰਹਿ ਗਏ ਵੀ ਇਹ ਕੀ ਗੱਲ ਬਣੀ।
ਹੁਣ ਤੁਸੀਂ ਸੰਗਤ ਦੇ ਰੂਪ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ ਬੀਬੀ?
ਅਸੀਂ ਚਾਹੁੰਦੇ ਹਾਂ ਇਹੀ ਰਹਿਣ, ਇਹੀ ਰਹਿਣ।
ਇਹੀ ਰਹਿਣ, ਕੰਗ ਸਾਹਿਬ ਹੀ ਰਹਿਣ।
ਬਹੁਤ ਸੋਹਣਾ ਨਿਭਾ ਰਹੇ ਨੇ।
ਵਰਗਾ ਨਾ ਕੋਈ ਹੋਣਾ ਨਾ।
ਹਾਂ।
ਇਹ ਮੀਟਿੰਗ ਆ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਕੰਗ ਸਾਹਿਬ ਤੇ ਦਾਸ ਸਾਡੇ ਦੋਨਾਂ ਦੀ ਵਿਚਾਰ ਇਕੱਠੇ ਹੋਏ, ਅਸੀਂ ਬੈਠੇ ਵਿਚਾਰਾਂ ਕੀਤੀਆਂ, ਅਸੀਂ ਉਹਦੇ ਸੰਬੰਧ ਵਿੱਚ ਬੁਲਾਈ ਸੀ। ਇਹਦਾ ਮੁੱਖ ਰੀਜਨ ਪਤਾ ਕੀ ਸੀ? ਅੱਜ ਕੰਗ ਸਾਹਿਬ ਅਸਤੀਫਾ ਦੇਣ ਵਾਲੇ ਸੀ ਪ੍ਰਧਾਨਗੀ ਤੋਂ। ਉਹਦਾ ਕਾਰਨ ਕੋਈ ਇਹ ਨਹੀਂ ਵੀ ਕੋਈ ਡਰ ਗਏ ਜਾਂ ਕਿਸੇ ਨਹੀਂ, ਪਰ ਡਰਾਵਾ ਦਿੱਤਾ ਜਾ ਰਿਹਾ ਸੀ।
ਹੁਣ ਸਾਡੇ ਇਸ ਪ੍ਰਬੰਧ ਨੂੰ, ਜੇਕਰ ਗੁਰੂ ਘਰ ਦੇ ਪ੍ਰਬੰਧ ਨੂੰ, ਤੁਸੀਂ ਵੀ ਗੁਰੂ ਘਰਾਂ ਦੇ ਵਿੱਚ ਪ੍ਰਬੰਧ ਚਲਾਉਣ ਵਾਲੇ, ਇੱਥੇ ਮੇਰੇ ਨਾਲ ਲਗਭਗ 20-25 ਕਮੇਟੀਆਂ ਆਈਆਂ ਨੇ। ਤੁਹਾਡੇ ਗੁਰੂ ਘਰ ਦੇ ਵਿੱਚ ਜੇਕਰ ਕੋਈ ਸਰਕਾਰ ਆ ਕੇ ਕਵੇ ਵੀ ਅਸੀਂ ਪ੍ਰਬੰਧ ਨੂੰ ਚਲਾਉਣਾ ਹੈ, ਅਸੀਂ ਹੁਣ ਸਾਡੇ ਇੱਥੇ ਸਰਕਾਰ ਦੇ ਕੁਝ ਨੁਮਾਇੰਦੇ ਜਿਹੜੇ ਸੀ ਉਹ ਇਹ ਗੱਲ ਕਹਿ ਰਹੇ ਸੀ ਵੀ 75 ਮੈਂਬਰ ਜਿਹੜੇ ਨੇ ਅਸੀਂ ਇਹਦੇ 'ਚ ਪਾਵਾਂਗੇ, ਔਰ 75 ਮੈਂਬਰਾਂ ਤੋਂ ਬਾਅਦ ਉਹ 75 ਮੈਂਬਰ ਜਿਹੜੇ ਨੇ ਉਹ ਪਾਉਣਗੇ ਵੀ ਆਪ। ਹੁਣ ਜਿਨ੍ਹਾਂ ਬੰਦਿਆਂ ਨੇ ਕਦੇ ਗੁਰੂ ਘਰ ਦਾ ਰਸਤਾ ਨਹੀਂ ਵੇਖਿਆ ਤੇ ਉਹਨਾਂ ਬੰਦਿਆਂ ਦੇ ਹੱਥਾਂ ਵਿੱਚ ਅਸੀਂ ਗੁਰੂ ਘਰ ਦਾ ਪ੍ਰਬੰਧ ਦੇ ਦਈਏ, ਜਦੋਂ 30 ਸਾਲ ਤੋਂ ਅਸੀਂ ਸਰਦਾਰ ਬਰਿੰਦਰ ਸਿੰਘ ਨੂੰ ਕੰਗ ਦੇ ਉੱਤੇ ਸੇਵਾਵਾਂ ਕਰਦੇ ਵੇਖਦੇ ਆਉਂਦੇ ਪਏ ਹਾਂ, ਉਦਾਹਰਨਾਂ ਅਸੀਂ ਹਰ ਇੱਕ ਜਗ੍ਹਾ 'ਤੇ ਦਿੰਦੇ ਹਾਂ। ਸੋ ਇਸ ਕਰਕੇ ਅੱਜ ਦੀ ਜਿਹੜੀ ਇਹ ਮੀਟਿੰਗ ਜਿਹੜੀ ਸੀ ਇਹ ਬੁਲਾਈ ਗਈ ਸੀ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਅਤੀ ਸਤਿਕਾਰਯੋਗ DSP Sardar Manjeet Singh ji, SO Balwinder Singh ji, ਉਹਨਾਂ ਨੇ ਆ ਕੇ ਇਸ ਚੀਜ਼ ਨੂੰ ਦੇਖਿਆ, ਇਸ ਚੀਜ਼ ਨੂੰ ਮਹਿਸੂਸ ਕੀਤਾ ਵੀ ਕੰਗ ਸਾਹਿਬ ਜਿਹੜੇ ਨੇ ਉਹ ਅਸਤੀਫਾ ਨਾ ਦੇਣ। ਤੇ ਉਹਦਾ ਰੀਜ਼ਨ ਇਹੀ ਹੈ ਵੀ ਸਾਡੇ ਗੁਰੂ ਘਰ ਦੇ ਕੰਮਾਂ ਦੇ ਵਿੱਚ ਸਰਕਾਰ ਦਾ ਜਿਹੜਾ ਦਖਲ ਹੈ ਉਹ ਅਸੀਂ ਬਿਲਕੁਲ ਜਿਹੜਾ ਹੈ ਅਸੀਂ ਕਿਸੇ ਤਰ੍ਹਾਂ ਵੀ ਸਰਕਾਰ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਮੇਰਾ ਤਾਂ ਇੱਕ ਸੁਭਾਅ ਹੈ ਵੀ ਮੈਂ ਜਿਹੜੀ ਗੱਲ ਗੁਰੂ ਸਾਹਿਬ ਮੈਨੂੰ ਇਹ 32 ਦੰਦਾਂ ਚੋਂ ਕਹਾਉਂਦੇ ਨੇ ਮੈਂ ਉਹ ਗੱਲ ਕਰਦਾ, ਮੈਂ ਤਾਂ ਪੂਰੀ ਮਹਾਰਾਜ ਮੇਰੇ ਕੋਲ ਕਰਾਉਂਦੇ ਨੇ। ਜੇਕਰ ਸਾਡੇ ਇਸ ਗੁਰੂ ਘਰ ਦੇ ਪ੍ਰਬੰਧ ਵਿੱਚ ਵੀ ਸਰਕਾਰ ਦਾ ਦਖਲ ਰਹੇਗਾ ਤੇ ਜਿਵੇਂ ਸ਼ੰਭੂ ਦਾ ਮੋਰਚਾ ਲੱਗਿਆ ਜਾਂ ਖਨੌਰੀ ਦਾ ਮੋਰਚਾ ਲੱਗਿਆ, ਉਹ ਮੋਰਚਾ ਹੀ ਰਾਜਪੁਰ 'ਚ ਉੱਦਾਂ ਦਾ ਹੀ ਖੜ੍ਹਾ ਕਰ ਸਕਦੇ ਹਾਂ।
ਬਾਬਾ ਜੀ, ਜਿਹੜੀ ਪੋਲੀਟੀਕਲ ਪਾਰਟੀ ਹੈਗੀ ਆ, ਤੁਸੀਂ ਕਹਿ ਰਹੇ ਹੋ ਰਾਜਨੀਤੀ ਹੋ ਰਹੀ ਹੈ, ਇਹਦੇ ਪਿੱਛੇ ਕੀ ਕਾਰਨ ਹੈ ਜੀ, ਕਿਉਂ ਇਸ ਤਰ੍ਹਾਂ ਹੋ ਰਿਹਾ ਜੀ?
ਕਾਰਨ ਜੀ ਹੁਣ ਜਿਹੜੇ ਬੰਦੇ ਹੁਣ ਸਰਕਾਰਾਂ ਦੇ ਜਿਹੜੇ ਹੁਣ ਚੁਣੇ ਹੋਏ ਨੇ, ਚੁਣ ਕੇ ਫਿਰ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਨੇ, ਸਾਡਾ ਸਾਥ ਦਿਓ, ਸਾਡਾ ਸਾਥ ਦਿਓ, ਸਾਡੇ ਨਾਲ ਤੁਰੋ। ਜਾ ਕੇ ਜਦੋਂ MLA ਕੋਲ ਜਾ ਕੇ ਬਹਿ ਜਾਂਦੇ ਨੇ ਤੇ ਫਿਰ ਉਹ ਕਹਿੰਦੇ ਵੀ ਸਾਨੂੰ ਪ੍ਰਧਾਨਗੀ, ਮਸਲੇ ਤਾਂ ਸਾਰੇ ਕੁਰਸੀਆਂ ਦੇ ਹੀ ਨੇ, ਪਰ ਇੱਥੇ ਤੇ ਕੁਰਸੀ ਕੋਈ ਪ੍ਰਧਾਨਗੀ ਦੀ ਲੱਗੀ ਨਹੀਂ, ਇੱਥੇ ਤਾਂ ਕੋਈ ਹੈ ਹੀ ਨਹੀਂ ਕੁਰਸੀ, ਥੱਲੇ ਗੱਦੇ ਲੱਗੇ ਹੋਏ ਨੇ।
ਪਰਵਾਨਾ ਜੀ, ਪਹਿਲਾਂ ਵੀ ਇੱਕ ਦੇਖਣ ਨੂੰ ਵੀਡੀਓ ਆਈ ਸੀਗੀ ਜਦੋਂ ਉਰੇ ਲੋਕ ਜਿਹੜੇ ਇਕੱਠੇ ਹੋ ਕੇ ਆਏ ਸੀਗੇ, ਤੇ ਅੱਜ ਵੀ ਜਿਹੜੀ ਇੱਕ ਹੋਰ ਮੀਟਿੰਗ ਤੁਹਾਡੇ ਵੱਲੋਂ ਕੀਤੀ ਗਈ ਹੈ ਕੰਗ ਸਾਹਿਬ ਨੂੰ ਲੈ ਕੇ, ਕੀ ਉਸ 'ਚ ਮੇਨ ਤੁਸੀਂ ਹੁਣ ਅੱਗੇ ਦੀ ਹੈਗੀ ਹੈ ਜੀ?
ਦੇਖੋ, ਮੇਨ ਅੱਗੇ ਦੀ ਇੱਦਾਂ ਵੀ ਅਸੀਂ ਕੰਗ ਸਾਹਿਬ ਦੇ ਨਾਲ, ਅਸੀਂ ਇਸ ਪ੍ਰਬੰਧ ਦੇ ਵਿੱਚ ਵੀ ਇਹਨਾਂ ਦੇ ਨਾਲ, ਅਸੀਂ ਸਰੀਰਕ ਤੌਰ 'ਤੇ ਵੀ ਨਾਲ, ਅਸੀਂ ਤਨੋਂ ਮਨੋਂ ਧਨੋਂ ਵੀ ਇਹਨਾਂ ਦੇ ਨਾਲ, ਸਾਨੂੰ ਜਦੋਂ ਇਹਨਾਂ ਨੇ ਆਵਾਜ਼ ਮਾਰੀ ਹੈ ਅਸੀਂ ਖੜ੍ਹੇ ਹਾਂ, ਅੱਗੇ ਵੀ ਖੜ੍ਹਦੇ ਰਵਾਂਗੇ। ਪਰ ਇਹਦੇ 'ਚ ਗੱਲ ਇਹ ਹੈ ਵੀ ਜਦੋਂ ਠੀਕ ਹੈ ਉਸ ਦਿਨ ਇਹ ਮਸਲਾ ਹੋਇਆ, ਜਦੋਂ ਹੁਣ ਇੱਕ MLA ਨੇ ਉੱਦਣ ਠੀਕ ਹੈ ਜੀ ਆ ਕੇ ਇਸ ਮਸਲੇ ਨੂੰ ਰੋਕਤਾ, ਗੱਲ ਸਮਝਣ ਵਾਲੀ ਇੱਥੇ ਹੈ। ਹੁਣ ਜਦੋਂ ਰੋਕਤਾ ਤੇ ਤੁਸੀਂ ਫਿਰ ਜੇ ਰੋਕਿਆ ਤੇ ਫਿਰ ਉਹ ਕੋਈ ਅਹਿਸਾਨ ਥੋੜ੍ਹੀ, ਫਿਰ ਹੁਣ ਹਾਂ ਤੁਸੀਂ ਹੱਥ ਵੱਢਣ ਲੱਗ ਗਏ ਸਾਡੇ ਯਾਰ, ਤੁਸੀਂ ਉਹ ਸਾਡੇ ਹੱਥ ਵੱਢਣ ਲੱਗ ਗਏ ਜੀ। ਹੁਣ ਤੁਸੀਂ ਕਹਿੰਦੇ ਵੀ ਕੰਗ ਸਾਹਿਬ ਤਾਂ ਅਸਤੀਫਾ ਦੇ ਦਿਓ, 75 ਮੈਂਬਰੀ ਕਮੇਟੀ, ਕਿਹੜੀ 75 ਮੈਂਬਰੀ, ਕਿਹੜੇ ਗੁਰੂ ਘਰ 'ਚ ਇੱਥੇ ਕਿਹੜੇ ਗੁਰਦੁਆਰਾ ਸਾਹਿਬ 'ਚ 75 ਮੈਂਬਰੀ ਕਮੇਟੀ, ਮੈਨੂੰ ਕੋਈ ਜਵਾਬ ਦੇ ਦੇ ਵੀ ਕਿਹੜੇ ਗੁਰੂ ਘਰ ਦੇ ਵਿੱਚ 75 ਬੰਦੇ, ਇੱਕ ਇੱਕ ਗੁਰਦੁਆਰਾ ਵਿਖਾ ਦਿਓ ਰਾਜਪੁਰੇ 'ਚ 75 ਮੈਂਬਰੀ, ਸਾਡੇ ਇੱਥੇ 100 ਮੈਂਬਰੀ ਬਣਾ ਲਓ।
ਧਰਮ ਦੇ ਵਿੱਚ ਕਹਿੰਦੇ ਰਾਜਨੀਤੀ ਹਾਵੀ ਨਹੀਂ ਹੋਣੀ ਚਾਹੀਦੀ ਹੈਗੀ, ਪਰ ਜਿਸ ਤਰ੍ਹਾਂ ਹੁਣ
ਦੇਖੋ ਜੀ, ਮੈਂ ਤਾਂ ਇੰਨੀ ਗੱਲ ਕਹਿਣਾ ਚਾਹਾਂਗਾ ਵੀ ਧਰਮ ਦੇ ਵਿੱਚ ਜਦੋਂ ਜਦੋਂ ਰਾਜਨੀਤੀ ਨੇ ਆ ਕੇ ਪੰਗਾ ਲਿਆ ਤੁਹਾਡੇ ਸਾਹਮਣੇ ਹੈ। ਜੇ ਕੈਪਟਨ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਤੇ ਰਿਹਾ ਉਹਦਾ ਵੀ ਕੱਖ ਨਹੀਂ, ਤੇ ਜੇ ਬਾਦਲਾਂ ਨੇ ਬਰਗਾੜੀ ਕਾਂਡ 'ਚ ਹੋਇਆ ਤੇ ਰਿਹਾ ਉੱਥੇ ਵੀ ਕੁਝ ਨਹੀਂ, ਤੇ ਜੇ ਅੱਜ ਇੱਥੇ ਗੁਰੂ ਘਰ ਦੇ ਵਿੱਚ ਸਿਆਸਤ ਵਿੱਚ ਜੇਕਰ ਕੋਈ ਦੇਖੋ ਰਾਜ ਪੋਲੀਟਿਕਸ ਬਹੁਤ ਜ਼ਰੂਰੀ, ਰਾਜ ਬਿਨਾਂ ਨਾ ਧਰਮ ਚਲਾ ਹੈ, ਧਰਮ ਬਿਨਾਂ ਸਭ ਦਲਾ ਬਲਾ ਹੈ, ਪਰ ਜਿਹੜੀ ਰਾਜਨੀਤੀ ਉਹ ਪੈਰ ਦੀ ਜੁੱਤੀ ਧਰਮ ਸਿਰ ਦਾ ਤਾਜ ਹੈ।
ਤੇ ਹੁਣ ਇਹ ਸਾਡੇ ਧਰਮ ਨੂੰ ਪੈਰਾਂ ਦੇ ਵਿੱਚ ਲਿਆਉਣ ਤੇ ਜੁੱਤੀ ਨੂੰ ਸਿਰ ਤੇ ਰੱਖਣੇ ਨਾ ਬਰਦਾਸ਼ਤ ਆਪਾਂ ਕਰ ਸਕਦੇ।
ਬਾਬਾ ਤੁਸੀਂ ਵੀ
ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਕੋਈ ਵਿਰੋਧ ਨਹੀਂ। ਇੱਕ ਮਿੰਟ, ਅਸੀਂ ਕਿਸੇ ਦੇ ਕੰਮ 'ਚ ਇੰਟਰਫੇਅਰ ਨਹੀਂ ਕਰਦੇ। ਰਾਜਪੁਰੇ 'ਚ ਕੋਈ ਗੁਰੂ ਘਰ ਹੈ, ਕੋਈ ਪੋਲੀਟੀਕਲ ਸਿਸਟਮ ਹੈ, ਕੋਈ ਪ੍ਰਸ਼ਾਸਨ ਸਿਸਟਮ ਹੈ, ਵੀਰ SHO ਖੜੇ, ਇਹਨਾਂ ਨੂੰ ਪਤਾ ਹੈ। ਪੁਲਿਸ ਦੇ ਅਸੀਂ ਕਿਸੇ ਦੇ ਕੰਮ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ। ਤੇ ਜਦੋਂ ਅਸੀਂ ਕਿਸੇ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰਦੇ, ਫਿਰ ਸਾਡੇ ਗੁਰੂ ਘਰਾਂ 'ਚ ਦਖਲਅੰਦਾਜ਼ੀਆਂ ਕਿਉਂ? ਇਹ
ਬਾਬਾ, ਤੁਸੀਂ ਵੀ ਸੰਸਥਾ ਦੇ ਮੁਖੀ ਹੈਗੇ ਆ, ਤੁਸੀਂ ਕੀ ਚਾਹੁੰਦੇ ਹੋ ਵੀ ਕਿਹਨੂੰ ਰਹਿਣਾ ਚਾਹੀਦਾ ਜੀ?
ਨਹੀਂ, ਦੇਖੋ, ਸਾਰੀ ਸੰਗਤ ਦਾ ਜਿਹੜਾ ਇੱਥੇ ਹੈਗਾ, ਸਾਰੇ ਸੰਗਤ ਕੰਗ ਸਾਹਿਬ ਨੂੰ ਪਿਆਰ ਕਰਦੀ ਹੈ ਤੇ ਕੰਗ ਸਾਹਿਬ ਵੀ ਇੱਥੇ ਦੀ ਸੇਵਾਵਾਂ ਜਿਹੜੀਆਂ ਨੇ ਪਹਿਲਾਂ ਨਿਭਾਉਂਦੇ ਨੇ, ਅੱਗੇ ਵੀ ਉਹ ਨਿਭਾਉਣਗੇ। ਬਾਕੀ ਜਿਹੜੀ ਜੋ ਵਿੱਚ ਫੈਸਲਾ ਕੰਗ ਸਾਹਿਬ ਨੇ ਜਾਂ ਅਸੀਂ ਆਪਸ 'ਚ ਬੈਠ ਕੇ ਜੋ ਵਿਚਾਰਧਾਰਾ ਕੀਤੀ, ਉਹ ਤੁਸੀਂ ਕੰਗ ਸਾਹਿਬ ਤੋਂ ਸੁਣੋ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਸੰਗਤ ਨੇ ਕੀ ਫੈਸਲਾ ਕਰਿਆ?
ਅੱਜ ਦਾ ਜੋ ਇਕੱਠ ਰੱਖਿਆ ਸੀ, ਬੜੀ ਥੋੜ੍ਹੇ ਸਮੇਂ ਦੇ ਵਿੱਚ ਮੇਰੀ ਬੇਨਤੀ ਸਵੀਕਾਰ ਕਰਕੇ ਸਾਰੇ ਗੁਰਦੁਆਰਾ ਸਾਹਿਬਾਨ ਦੇ ਮੁੱਖ ਸੇਵਾਦਾਰ, ਸਾਰੀਆਂ ਧਾਰਮਿਕ ਜਥਿਆਂ ਦੇ ਆਗੂ ਸਾਹਿਬਾਨ, ਸਾਰੇ ਨੌਜਵਾਨ ਬੱਚੇ ਜਿਹੜੇ ਸੇਵਾ ਕਰਦੇ ਨੇ ਵੱਖ-ਵੱਖ ਗੁਰੂ ਘਰਾਂ 'ਚ ਵੀ, ਇੱਥੇ ਵੀ, ਮੈਂ ਤਹਿ ਦਿਲੋਂ ਪ੍ਰਸ਼ਾਸਨ ਦਾ ਵੀ, ਸਾਡੇ DSP ਸਾਹਿਬ ਦਾ ਮਨਜੀਤ ਸਿੰਘ ਜੀ, SHO, ਮੇਰਾ ਰੋਮ ਰੋਮ ਰਿਣੀ ਹੈ। ਸਾਰੀ ਪ੍ਰੈਸ ਦਾ ਵੀ ਧੰਨਵਾਦ ਕਰਦਾ ਜਿਹੜੇ ਥੋੜ੍ਹੇ ਜਿਹੇ ਸੱਦੇ ਤੇ ਇੱਥੇ ਅੱਜ ਮੇਰੇ ਨਾਲ ਖੜ੍ਹੇ ਨੇ। ਇਹ ਕਿਉਂ ਖੜ੍ਹੇ ਆ? ਇਸ ਕਰਕੇ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ, ਪਿਛਲੇ ਲੰਮੇ ਸਮੇਂ ਤੋਂ ਦਾਸ ਤੁਹਾਡੇ ਸਹਿਯੋਗ ਨਾਲ ਚਲਾ ਰਿਹਾ। ਬਹੁਤ ਵਧੀਆ ਪ੍ਰਬੰਧ ਆ। ਅਗਰ ਕੋਈ ਪ੍ਰਬੰਧ ਵਿੱਚ ਘਾਟ ਹੋਵੇ, ਮੈਂ ਇਹ ਕਿਹਾ ਸੀਗਾ ਵੀ ਸਰਕਾਰ ਨੂੰ ਵੀ ਮੇਰੀ ਕੋਈ ਸ਼ਿਕਾਇਤ ਦੱਸੋ, ਸੰਗਤ ਵੱਲੋਂ ਕੋਈ ਸ਼ਿਕਾਇਤ ਦੱਸੋ, ਕਿਸੇ ਤਰ੍ਹਾਂ ਦੇ ਵੀ। ਉਹ ਕਹਿੰਦੇ ਕੋਈ ਸ਼ਿਕਾਇਤ ਨਹੀਂ ਹੈ। ਫਿਰ ਤਾਂ ਧੱਕਾ ਤਾਂ ਜਿਵੇਂ ਮਰਜ਼ੀ ਸਰਕਾਰ ਕਰ ਸਕਦੀ ਹੈ ਤੇ ਨਹੀਂ ਕਰ ਸਕਦੀ, ਵੀ ਤੁਹਾਡੇ ਸਹਿਯੋਗ ਨਾਲ ਧੱਕਾ ਵੀ ਨਹੀਂ ਕਰ ਸਕੇਗੀ ਸਰਕਾਰ, ਨਾ ਆਪਾਂ ਕਰਨ ਦੇਵਾਂਗੇ। ਹੁਣ ਜੋ ਸਾਡਾ ਫੈਸਲਾ ਹੋਇਆ ਤੁਹਾਡੇ ਸਹਿਯੋਗ ਨਾਲ ਬਈ ਜਿਹੜੀ ਸੰਗਤ ਹੈ ਜਿਵੇਂ ਮੈਨੂੰ ਕਹੇਗੀ ਮੈਂ ਉਸ ਤਰ੍ਹਾਂ ਹੀ ਚੱਲਾਂਗਾ, ਉਸ ਤਰ੍ਹਾਂ ਹੀ ਸੇਵਾ ਕਰਾਂਗਾ। ਨਹੀਂ ਕਹੇਗੀ, ਮੈਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ, ਤੁਹਾਡੇ ਜੋੜਿਆਂ 'ਚ ਬੈਠਣ ਨੂੰ ਤਿਆਰ ਹਾਂ। ਅਗਰ ਮੇਰੀ ਕੋਈ ਸ਼ਿਕਾਇਤ ਹੈ, ਅਗਰ ਸੰਗਤ ਕਹੇਗੀ ਤਾਂ ਮੈਂ ਇਸ ਤਰ੍ਹਾਂ ਹੀ ਤੁਹਾਡੀ ਸੇਵਾ ਤੁਹਾਡੇ ਸਹਿਯੋਗ ਨਾਲ ਕਰਦਾ ਰਹਾਂਗਾ। ਤੇ ਮੈਂ ਅੱਗੇ ਵਾਸਤੇ ਉਹੀ ਜਿਹੜੀ ਪ੍ਰਬੰਧਕ ਕਮੇਟੀ ਆ ਸਾਰੀ ਉਹੀ ਕੰਮ ਕਰੇਗੀ। ਤੇ ਸਰਦਾਰ ਸਤਿਕਾਰਯੋਗ ਸਾਡੇ ਭਾਈ ਬਲਜਿੰਦਰ ਸਿੰਘ ਜੀ ਪਰਵਾਨਾ ਸਾਹਿਬ, ਜੋ ਮੇਰੇ ਸੱਦੇ ਤੇ, ਮੇਰੇ ਕਹਿਣ ਤੇ ਮੇਰੇ ਬੱਚਿਆਂ ਦੀ ਤਰ੍ਹਾਂ ਨੇ, ਜਦ ਵੀ ਕਦੇ ਮੈਂ ਕਹਿਣਾ ਇਹਨਾਂ ਨੂੰ ਉਸੇ ਸਮੇਂ ਹਾਜ਼ਰ ਹੁੰਦੇ ਨੇ ਤੇ ਆਪਣਾ ਡਟ ਕੇ ਖੜ੍ਹਦੇ ਵੀ ਨੇ। ਮੈਂ ਉਹਨਾਂ ਨੂੰ ਪ੍ਰਬੰਧਕ ਕਮੇਟੀ ਦਾ ਸਰਪ੍ਰਸਤ ਬਣਾਉਣਾ ਤੇ ਸਾਰੀ ਮੈਂ ਮੁੱਖ ਸੇਵਾਦਾਰ ਰਹਾਂਗਾ ਤੁਹਾਡੇ ਸਹਿਯੋਗ ਨਾਲ ਜੇ, ਤੇ ਬਾਕੀ ਸਾਰੀ ਪ੍ਰਬੰਧਕ ਕਮੇਟੀ ਆ ਉਸ ਤਰ੍ਹਾਂ ਹੀ ਸੇਵਾ ਕਰਦੀ ਰਹੇਗੀ।
ਪਰ ਤੁਸੀਂ ਪ੍ਰਧਾਨ ਸਾਹਿਬ ਕਹਿ ਰਹੇ ਆ ਵੀ ਧੱਕਾ ਹੋ ਰਿਹਾ ਹੈ, ਜੇ ਫਰਜ਼ ਕਰੋ ਧੱਕਾ ਹੁੰਦਾ ਫਿਰ ਕੀ ਸਟੈਪ ਹੋਊਗਾ ਜੀ ਅਗਲਾ?
ਜੇ ਧੱਕਾ ਹੋਏਗਾ ਤਾਂ ਅਸੀਂ ਡਟ ਕੇ ਸਾਰੀਆਂ ਪ੍ਰਬੰਧਕ ਕਮੇਟੀਆਂ, ਸਾਰਾ ਸ਼ਹਿਰ ਤੇ ਸਾਰਾ ਇਲਾਕਾ, ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਜਿਵੇਂ ਵੀ ਸਾਰਿਆਂ ਦਾ ਫੈਸਲਾ ਹੋਏਗਾ ਉਸ ਤਰ੍ਹਾਂ ਅਸੀਂ ਡਟਾਂਗੇ ਤੇ ਉਸ ਤਰ੍ਹਾਂ ਗੁਰੂ ਘਰ ਦੀ ਜਿਹੜੀ ਅਸੀਂ ਸੇਵਾ ਉਹ ਗਲਤ ਹੱਥਾਂ 'ਚ ਨਹੀਂ ਜਾਣ ਦੇਵਾਂਗੇ।
ਮੋਰਚਾ ਖੁੱਲ੍ਹੇਗਾ ਜੀ।
ਜਿਸ ਤਰ੍ਹਾਂ ਕਿ ਪਹਿਲਾਂ ਅੰਮ੍ਰਿਤਪਾਲ ਜੋ ਪਹਿਲਾਂ ਇੱਥੇ ਪ੍ਰਧਾਨ ਰਿਹਾ, ਗੁੰਡਾਗਰਦੀ ਕਰਦਾ ਰਿਹਾ ਤੇ ਗੁਰਦੁਆਰਾ ਦਾ ਸਮਾਨ ਹਾਲੇ ਤੱਕ ਵੀ ਉਹਦੇ ਘਰ ਪਹੁੰਚਿਆ ਵੀ ਜਿਹੜਾ ਨਹੀਂ ਵਾਪਸ ਆਇਆ, ਉਹ ਜਿਹੜਾ ਹੈ ਉਹ ਇਸ ਤਰ੍ਹਾਂ ਦੇ ਪ੍ਰਬੰਧ ਅਸੀਂ ਗਲਤ ਹੱਥਾਂ 'ਚ ਨਹੀਂ ਜਾਣ ਦੇਵਾਂਗੇ।
ਪ੍ਰਧਾਨ ਜੀ, ਕਿੰਨੇ ਮੈਂਬਰੀ ਕਮੇਟੀ ਹੈ ਜੀ ਇੱਥੇ?
ਹੁਣ ਇਸ 'ਤੇ 25 ਮੈਂਬਰੀ ਕਮੇਟੀ ਹੈ, 18 ਸਾਡੇ ਮੈਂਬਰ ਨੇ ਤੇ 7 ਸਤਿਕਾਰਯੋਗ ਮੇਰੀਆਂ ਭੈਣਾਂ ਬੀਬੀਆਂ ਨੇ ਜਿਹੜੀਆਂ ਮੈਂਬਰ ਨਾਲ ਚੱਲ ਰਹੀਆਂ ਨੇ।
ਇਹ 25 ਦੇ 25 ਆਪਣੇ ਨਾਲ ਖੜੇ ਆ ਜੀ?
25 ਦੇ 25 ਨਾਲ ਖੜੇ ਨੇ। ਬਾਹਰ ਜਾਵੇ ਜਾ ਕੇ।
ਵਾਲੀ ਵੱਡੀ ਗੱਲ ਹੋਰ ਮੈਂ ਤੁਹਾਡੇ ਨਾਲ ਕਰਨੀ ਚਾਹਾਂਗਾ ਵੀ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਕਸਦ ਹੁੰਦਾ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਨੂੰ ਸਹੀ ਕਰਨਾ। ਪਰ ਇੱਥੇ ਦੁੱਖ ਦੀ ਗੱਲ, ਵੱਡੀ ਦੁੱਖ ਦੀ ਗੱਲ ਇਹ ਹੈ ਵੀ ਜਦੋਂ ਇਸ ਗੁਰੂ ਘਰ ਦੇ ਉੱਪਰ ਜਦੋਂ ਕਬਜ਼ੇ ਦੀ ਗੱਲ ਆਈ ਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਇਸ ਇਲਾਕੇ ਦੇ ਚੁਣੇ ਹੋਏ ਨੁਮਾਇੰਦੇ ਨੇ ਸਰਜੀਤ ਸਿੰਘ ਜੀ ਗੜੀ, ਮੈਂ ਸਪਸ਼ਟ ਤੁਹਾਡੇ ਸਾਹਮਣੇ ਚੈਨਲ 'ਚ ਲਾਈਵ ਕਹਿ ਰਿਹਾ, ਉਹਨਾਂ ਦੇ ਵੱਲੋਂ ਵੀ ਉਹਨਾਂ ਦੇ ਬੰਦੇ ਜਿਹੜੇ ਨੇ, ਮਤਲਬ ਕਿਸੇ ਨੇ ਗੱਲ ਕੀਤੀ ਨਹੀਂ ਹੈਗੀ, ਉਹਨੂੰ ਡਰ ਥੋੜ੍ਹੀ ਹੈ ਕਿਸੇ ਦਾ ਸਾਨੂੰ ਇੱਥੇ, ਉਹਨਾਂ ਦੇ ਵੱਲੋਂ ਵੀ ਇੱਥੇ ਆ ਕੇ ਮਤਲਬ ਇਸ ਪ੍ਰਬੰਧ ਵਿੱਚ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਪਰ ਇਹਦਾ ਜਵਾਬ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਆਪੇ ਦੇ ਦੇਣਾ। ਧੰਨਵਾਦ ਜੀ।
ਸਵੇਰੇ ਮੈਨੂੰ ਪਤਾ ਲੱਗਾ ਸੀ ਵੀ ਕੰਗ ਸਾਹਿਬ ਕੁਛ ਆਪਣਾ ਥੋੜ੍ਹਾ ਜਿਹਾ ਕਹਿੰਦੇ ਸੀ ਵੀ ਅਸੀਂ ਕਿਸੇ ਹੋਰ ਨੂੰ ਪ੍ਰਧਾਨ ਨਿਯੁਕਤ ਕਰਾਂਗੇ, ਪਰ ਲੇਕਿਨ ਜਿਹੜੀ ਸਾਰੀ ਸੰਗਤ, ਜਦੋਂ ਮੈਂ ਇੱਥੇ ਆਇਆ, ਸਾਰੀ ਸੰਗਤ ਨੇ ਦੁਬਾਰੇ ਆਹੀ ਕਿਹਾ ਵੀ ਸਾਡੇ ਜਿਹੜੇ ਪ੍ਰਧਾਨ ਕੰਗ ਸਾਹਿਬ ਹੀ ਰਹਿਣਗੇ, ਕਿਉਂਕਿ ਸਾਨੂੰ ਇਹਨਾਂ ਤੋਂ ਕੋਈ ਦਿੱਕਤ ਨਹੀਂ ਹੈਗੀ ਤੇ ਉਹੀ ਸਾਰਾ ਕੁਝ ਦੇਖਣਗੇ।
ਜੇ ਪ੍ਰਧਾਨ ਸਾਹਿਬ ਕੋਈ ਰੌਲਾ ਗਾਲਾ ਪੈਂਦਾ ਫਿਰ ਤਾਂ ਪ੍ਰਸ਼ਾਸਨ ਦੇ ਉੱਪਰ ਵੀ ਮਾੜਾ ਮੋਟਾ ਆਊਗਾ ਜੀ, ਫਿਰ ਤੁਸੀਂ ਨਾਲ ਖੜੇ ਹੋ?
ਐਸਾ ਕੁਝ ਨਹੀਂ ਹੋਏਗਾ, ਨਾ ਹੀ ਹੋਇਆ, ਨਾ ਹੀ ਹੋਣ ਦੇਵਾਂਗੇ।
ਸਰ ਜੀ, ਤੁਹਾਡਾ ਵੀ ਇਹਦੇ ਉੱਤੇ ਬੜਾ ਵੱਡਾ ਸਹਿਯੋਗ ਹੈਗਾ।
ਕੋਈ ਗੱਲ ਨਹੀਂ, ਆ ਤਾਂ ਪਰਮਾਤਮਾ ਨੇ ਸਾਨੂੰ ਇੱਕ ਬਖਸ਼ਿਆ ਵੀ ਹਾਂ ਵੀ ਗੁਰੂ ਘਰ ਦੀ ਸੇਵਾ ਕਰਨਾ ਅਸੀਂ ਕਰ ਰਹੇ ਹਾਂ।